ਫੋਟੋ ਭੇਜ ਦੀ।
ਅੱਜ ਲੱਡੂ ਜਿਹੜੇ ਵੰਡੇ ਜਾ ਰਹੇ, ਕਿਸ ਖੁਸ਼ੀ 'ਚ ਵੰਡੇ ਜਾ ਰਹੇ ਆ?
ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਸ਼ਿਵ ਸੈਨਾ ਪੰਜਾਬ ਨੇ ਇੱਕ ਹਿੰਦੂ ਪੰਚਾਇਤ ਕਰੀ ਸੀ ਤਰਨ ਤਾਰਨ। ਅਸੀਂ ਤਰਨ ਤਾਰਨ ਦੇ ਲੋਕਾਂ ਨੂੰ ਅਪੀਲ ਕੀਤੀ ਸੀ ਵੀ ਸਨੀ ਦਾ ਭਰਾ ਜਿਹੜਾ ਮਨਦੀਪ ਸਿੰਘ ਖੜਾ ਸੀ ਇਲੈਕਸ਼ਨ 'ਚ, ਉਹਨੂੰ ਕਿਸੇ ਵੀ ਕੀਮਤ 'ਚ ਵੋਟ ਨਾ ਪਾਇਓ, ਕਿਉਂਕਿ ਉਹ ਪੰਜਾਬ ਦੇ ਸੂਬੇ ਦਾ ਦੁਸ਼ਮਣ ਆ। ਉਹਦੇ ਭਰਾ ਨੇ ਸਾਡੇ ਸ਼ਿਵ ਸੈਨਾ ਦੇ ਨੇਤਾ ਸੁਧੀਰ ਸੂਰੀ ਦਾ ਕਤਲ ਕੀਤਾ, ਇੱਕ ਇੰਸਪੈਕਟਰ ਦਾ ਜੇਲ੍ਹ ਵਿੱਚ ਸੁੱਬਾ ਸਿੰਘ ਦਾ ਕਤਲ ਕੀਤਾ। ਜੇ ਅਸੀਂ ਕਾਤਲਾਂ ਦੇ ਭਰਾਵਾਂ ਨੂੰ ਐਮਐਲਏ ਬਣਾਵਾਂਗੇ, ਫਿਰ ਸਾਡੇ ਸੂਬੇ ਦਾ ਕੀ ਹਾਲ ਹੋਏਗਾ? ਪਹਿਲਾਂ ਹੀ ਅਸੀਂ ਸੂਬੇ 'ਚ ਬੜਾ ਨੁਕਸਾਨ ਹੋਇਆ। ਅੱਜ ਅਸੀਂ ਧੰਨਵਾਦ ਕਰਦੇ ਹਾਂ ਤਰਨ ਤਾਰਨ ਦੇ ਇਲਾਕੇ ਦੇ ਲੋਕਾਂ ਦਾ, ਜਿਨ੍ਹਾਂ ਨੇ ਸਾਡੀ ਗੱਲ ਨੂੰ ਮੰਨਿਆ। ਜਿਹੜੀ ਸਾਡੀ ਹਿੰਦੂ ਪੰਚਾਇਤ ਦੋ ਤਰੀਕ ਨੂੰ ਕਰੀ ਸੀ, ਉਹ ਕਾਮਯਾਬ ਹੋਈ। ਉੱਥੇ ਜਿਹੜਾ ਉਹ ਕਾਤਲ ਦਾ ਭਰਾ ਬੁਰੀ ਤਰ੍ਹਾਂ ਹਾਰਿਆ। ਅਸੀਂ ਧੰਨਵਾਦ ਕਰਦੇ ਹਾਂ ਲੋਕਾਂ ਦਾ, ਆਮ ਪਬਲਿਕ ਦਾ ਤੇ ਤਰਨ ਤਾਰਨ ਦੇ ਲੋਕਾਂ ਦਾ, ਜਿਨ੍ਹਾਂ ਨੇ ਸਾਡੀ ਗੱਲ ਨੂੰ ਮੰਨਿਆ ਵੀ ਪੰਜਾਬ ਸੂਬੇ ਦੇ ਵਿੱਚ ਕੋਈ ਕਾਤਲ ਨਹੀਂ, ਪੰਜਾਬ ਦੇ ਵਿੱਚ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ, ਉਹਨਾਂ ਲੋਕਾਂ ਵਾਸਤੇ ਪੰਜਾਬ ਦਾ ਸੂਬਾ ਹੈ। ਇਸ ਅਮਨ ਸ਼ਾਂਤੀ ਵਾਸਤੇ ਅਸੀਂ ਅੱਜ ਲੱਡੂ ਵੰਡ ਕੇ ਖੁਸ਼ੀ ਮੰਨ ਰਹੇ ਨੇ ਕਿ ਸਾਡੇ ਲੋਕਾਂ ਨੇ ਫਤਿਹ ਦਿੱਤੀ ਉਹਨਾਂ ਨੂੰ ਜਿਹੜੇ ਪੰਜਾਬ ਦੇ ਸੂਬੇ ਲਈ ਲੜਦੇ ਨੇ, ਨਾ ਕਿ ਉਹਨਾਂ ਕਾਤਲਾਂ ਵਾਸਤੇ। ਜੇ ਉਹਦੀ ਜਿੱਤ ਹੋ ਜਾਂਦੀ ਤਾਂ ਸਾਡੇ ਪੰਜਾਬ 'ਚ ਪਹਿਲਾਂ ਬੜਾ ਬੁਰਾ ਹਾਲ ਸੀ, ਹੋਰ ਬੁਰਾ ਹਾਲ ਹੋ ਜਾਣਾ ਸੀ। ਅੱਜ ਸਾਬਤ ਕਰਤਾ ਸਾਡੇ ਲੋਕਾਂ ਨੇ ਵੀ ਪੰਜਾਬ ਜਿਹੜਾ ਪੰਜਾਬ ਦੀ ਖੁਸ਼ਹਾਲੀ ਲਈ ਖੜਾ ਹੈ। ਅਸੀਂ ਉਸ ਖੁਸ਼ੀ ਦੇ ਵਿੱਚ ਲੱਡੂ ਵੰਡਦੇ ਨੇ। ਸਭ ਤੋਂ ਪਹਿਲਾਂ ਅਸੀਂ ਤੁਹਾਡਾ, ਪੱਤਰਕਾਰ ਸਾਹਿਬ, ਮੂੰਹ ਮਿੱਠਾ ਕਰਾਉਂਦੇ ਆ। ਆ ਲਓ ਤੁਸੀਂ, ਫਿਰ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਦਾ, ਲਓ ਜੀ, ਸਾਡੇ ਚੇਅਰਮੈਨ ਸਾਹਿਬ ਦਾ।
ਪੰਜਾਬ ਪ੍ਰਧਾਨ ਜੀ ਦਾ।
ਹੋ ਗਿਆ, ਬਸ ਹੋ ਗਿਆ।
ਹਲੋ।
ਚਲੋ ਜੀ, ਇਸ ਖੁਸ਼ੀ ਵਿੱਚ ਅਸੀਂ ਲੱਡੂ ਬਣਾ ਵੰਡ ਰਹੇ ਨੇ। ਲਓ ਜੀ, ਲਓ।